ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਕਾਮ ਕ੍ਰੋਧ ਹੰਕਾਰ ਫਿਰੇ ਦੀਵਾਨਿਆ। ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਬਿਨ ਪੂਰੇ ਗੁਰਦੇਵ ਫਿਰੇ ਸ਼ੈਤਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰਮਤਿ ਦੀਆਂ ਕਥਾ ਕਹਾਣੀਆਂ ਵਿਚਾਰ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸੋ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਜੀਵਨ, ਕਈ ਵਿਦਵਾਨਾਂ ਦੀ ਰਾਏ ਹੈ ਕਿ ਜੇ ਦਸਵੇਂ ਪਾਤਸ਼ਾਹ ਨੂੰ ਆਪਾਂ ਸੁਣੀਏ, ਪੜ੍ਹੀਏ ਤੇ ਭਾਵ ਕਿ ਜਦੋਂ ਸਾਡੇ ਘਰਾਂ ਦੇ ਵਿੱਚ ਸਾਡੇ ਕੋਈ ਦੋਹਤੇ ਨੇ, ਕੋਈ ਪੋਤੇ ਨੇ ਜਨਮ ਲੈਣਾ ਹੁੰਦਾ ਹੈ, ਤੇ ਉਸ ਟਾਈਮ ਦੇ ਉੱਤੇ ਜੇ ਕਿਤੇ ਉਹ ਬੀਬੀ ਨੂੰ ਆਪਾਂ ਇਹ ਗ੍ਰੰਥ ਜਾਂ ਇਹ ਕਥਾ ਸੁਣਾਉਣ ਲੱਗ ਜਾਈਏ ਵੀ ਦਸਵੇਂ ਪਾਤਸ਼ਾਹ ਦਾ ਜੀਵਨ ਪੜ੍ਹਨ ਲੱਗ ਜੇ ਜਾਂ ਸੁਣਨ ਲੱਗ ਜੇ, ਤੇ ਉਹ ਮਹਾਂਪੁਰਸ਼ਾਂ ਦੇ ਬਚਨ ਹਨ ਕਿ ਉਹ ਕੁੱਖ ਵਿੱਚ ਪਲ ਰਿਹਾ ਬੱਚਾ ਦਸਵੇਂ ਪਾਤਸ਼ਾਹ ਦੇ ਇਤਿਹਾਸ ਨੂੰ, ਕਥਾ ਕਹਾਣੀਆਂ ਨੂੰ ਸੁਣ ਕੇ ਉਹ ਪ੍ਰਤਾਪੀ ਪੁੱਤ ਪੈਦਾ ਹੋਵੇਗਾ, ਉਹਦਾ ਪ੍ਰਤਾਪ ਹੋਏਗਾ ਤੇ ਇੱਕ ਮਰਦ ਪੈਦਾ ਹੋਏਗਾ। ਜੈਸਾ ਸੇਵੇ ਤੈਸਾ ਹੋਏ। ਜਿਸ ਨੂੰ ਤੁਸੀਂ ਯਾਦ ਕਰੋਗੇ, ਜਿਸ ਨੂੰ ਸਿਮਰੋਗੇ, ਉਹੋ ਜਿਹੇ ਤੁਹਾਡੇ ਘਰਾਂ ਦੇ ਵਿੱਚ ਬੱਚਿਆਂ ਨੇ ਜਨਮ ਲੈਣਾ ਹੈ। ਸੋ ਕਹਿਣ ਲੱਗੇ ਸਤਿਗੁਰੂ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਬਿਰਾਜਮਾਨ ਹਨ ਤੇ ਬਹੁਤ ਸੰਗਤਾਂ ਦੇਸਾਂ ਵਿਦੇਸਾਂ ਦੀਆਂ ਸੰਗਤਾਂ, ਕਾਬਲ ਕੰਧਾਰ ਤੱਕ ਦੀਆਂ ਸੰਗਤਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਨੰਦ ਲੈਣ, ਸੁੱਖ ਲੈਣ, ਦਸਵੇਂ ਪਾਤਸ਼ਾਹ ਦੀ ਅਸੀਸ ਅਸ਼ੀਰਵਾਦ ਲੈਣ ਵਾਸਤੇ ਪਹੁੰਚਦੀਆਂ ਹਨ। ਇਹ ਅੱਜ ਵੀ ਪ੍ਰੈਕਟੀਕਲੀ ਲੋਕਾਂ ਨਾਲ ਵਾਪਰਦੀ ਹੈ ਕਿ ਜੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੁੱਖ ਮਿਲਦਾ, ਆਨੰਦ ਮਿਲਦਾ ਤੇ ਉੱਥੋਂ ਕਿਸੇ ਦਾ ਆਉਣ ਨੂੰ ਜੀਅ ਨਹੀਂ ਕਰਦਾ, ਤੇ ਉਹ ਆਨੰਦ ਅਟਲ ਉੱਥੇ ਵਰਤ ਰਿਹਾ ਹੈ। ਇਹ ਨਹੀਂ ਵੀ ਜਦੋਂ ਦਸਵੇਂ ਪਾਤਸ਼ਾਹ ਸਰੀਰਕ ਜਾਮੇ 'ਚ ਸੀ ਉਦੋਂ ਹੀ ਸੀ, ਉਹ ਅੱਜ ਵੀ ਉੱਥੇ ਮੌਜੂਦ ਹਨ। ਅੱਜ ਵੀ ਉਹਨਾਂ ਦੇ ਬਾਜ ਉੱਥੇ ਤੁਹਾਨੂੰ ਗੁਰੂ ਘਰ ਤੇ ਸੰਗਤਾਂ ਦੇ ਅੱਜ ਵੀ ਤੁਹਾਨੂੰ ਉੱਤੇ ਬਾਜ ਉੱਡਦੇ ਦਿਸਣਗੇ, ਹੋਰ ਕਿਤੇ ਤੁਹਾਨੂੰ ਛੇਤੀ ਕਿਤੇ ਬਾਜ ਨਹੀਂ ਦਿਸੇਗਾ। ਤੁਸੀਂ ਜਦੋਂ ਅਨੰਦਪੁਰ ਸਾਹਿਬ ਜਾਓਗੇ ਤੁਹਾਡੀ ਰੂਹ ਖੁਸ਼ ਹੋ ਜਾਏਗੀ, ਤੁਹਾਡੇ ਚਿਹਰੇ ਬਦਲ ਜਾਣਗੇ ਤੇ ਤੁਸੀਂ ਇੱਕ ਜਿਵੇਂ ਭਗਤ ਜੀ ਕਹਿੰਦੇ ਨੇ ਬੇਗਮਪੁਰੇ ਸ਼ਹਿਰ ਦੇ ਵਿੱਚ ਚਲੇ ਜਾਓਗੇ ਵੀ ਜਿੱਥੇ ਕੋਈ ਗਮ ਨਹੀਂ ਹੈ। ਤੇ ਵਾਕਈ ਅਨੰਦਪੁਰ ਸਾਹਿਬ ਦੀ ਧਰਤੀ ਇੱਕ ਬੇਗਮਪੁਰਾ ਹੀ ਹੈ, ਜਿੱਥੇ ਜਾ ਕੇ ਉੱਥੇ ਬੰਦਾ ਰੱਬ ਨਾਲ ਜੁੜ ਜਾਂਦਾ ਤੇ ਸਭ ਦੁੱਖ ਭੁੱਲ ਜਾਂਦਾ ਹੈ। ਮੈਂ ਕਹਿਣਾ ਹੈ, ਜਿਸ ਸਿੱਖ ਨੇ ਅਨੰਦਪੁਰ ਸਾਹਿਬ ਨਹੀਂ ਦੇਖਿਆ, ਉੱਥੋਂ ਦੇ ਆਨੰਦ ਸੁੱਖ ਨਹੀਂ ਦੇਖੇ, ਉੱਥੇ ਹਾਜ਼ਰੀ ਨਹੀਂ ਭਰੀ, ਉਹਦਾ ਜੀਵਨ ਹੀ ਅਧੂਰਾ ਰਹਿ ਜਾਏਗਾ। ਸੋ ਸਾਹਿਬ ਦੇ ਦੀਵਾਨ ਲੱਗੇ ਹਨ ਤੇ ਇੱਕ ਲੜਕਾ ਸਤਿਗੁਰਾਂ ਦੇ ਪਾਸ ਆ ਕੇ ਉਸਨੇ ਮੱਥਾ ਟੇਕਿਆ, ਬੜੇ ਪ੍ਰੇਮ ਨਾਲ ਟੇਕਿਆ ਮੱਥਾ। ਹੁਣ ਕਈ ਤਾਂ ਐਂ ਹੱਥ ਤਾਂਹ ਚੱਕ ਕੇ ਮੱਥਾ ਟੇਕਦੇ, ਐਂ ਹੱਥ ਰੱਖਦੇ ਨੇ ਸਿੱਧੇ, ਪਰ ਉਹਨੇ ਆ ਜਿਹੜੀਆਂ ਲਕੀਰਾਂ ਨੇ ਐਂ ਥੱਲੇ ਲਾਈਆਂ ਹਨ, ਕਿਉਂਕਿ ਮਹਾਰਾਜ ਦੇ ਵੀ ਬਚਨ ਹਨ ਕਿ ਭਾਈ ਇਹ ਜਿਹੜੇ ਤੁਹਾਡੀ ਤਕਦੀਰ ਆ, ਮੱਥਾ ਕਈ ਮੱਥਾ ਹੀ ਨਹੀਂ ਥੱਲੇ ਲਾਉਂਦੇ ਹਨ, ਕਿਉਂਕਿ ਜਦੋਂ ਤੁਸੀਂ ਆ ਮੱਥਾ ਥੱਲੇ ਲਾਉਂਗੇ ਗੁਰੂ ਦੇ ਚਰਨਾਂ 'ਚ ਮੱਥਾ ਟੇਕਦੇ ਆ, ਜਿਹੜੇ ਪਾਸੇ ਲਕੀਰਾਂ ਐ ਮੱਥਾ ਟੇਕੋਗੇ ਤੇ ਤੁਹਾਡੇ ਭਾਗ ਬਦਲ ਜਾਣਗੇ, ਤੁਹਾਡੀਆਂ ਮਾੜੀਆਂ ਲਕੀਰਾਂ ਬਦਲ ਜਾਣਗੀਆਂ। ਤੇ ਉਹਨੇ ਜਦੋਂ ਪ੍ਰੇਮ ਨਾਲ ਮੱਥਾ ਟੇਕਿਆ ਤੇ ਗੁਰੂਆਂ ਨੂੰ ਵੀ, ਸੱਚੇ ਪਾਤਸ਼ਾਹ ਨੂੰ ਵੀ ਪਤਾ ਲੱਗਿਆ ਵੀ ਕਿਸੇ ਚੰਗੇ ਪਰਿਵਾਰ ਦਾ ਕਿਸੇ ਮਾਂ ਬਾਪ ਨੇ ਚੰਗੀ ਅਕਲ ਦਿੱਤੀ ਹੈ ਜਿਹੜਾ ਇਹਨੂੰ ਮੱਥਾ ਟੇਕਣਾ ਆਉਂਦਾ, ਨਹੀਂ ਤਾਂ ਹਰੇਕ ਨੂੰ ਮੱਥਾ ਹੀ ਨਹੀਂ ਟੇਕਣਾ ਆਉਂਦਾ ਹੈ। ਕਈ ਐਂ ਮੱਥੇ ਥੱਲੇ ਐਂ ਹੱਥ ਫਸਾ ਲੈਂਦੇ ਨੇ ਐਂ ਵੀ ਜਦੋਂ ਮੱਥਾ ਹੀ ਗੁਰੂ ਦੇ ਚਰਨਾਂ 'ਚ ਤੁਸੀਂ ਟੇਕਿਆ ਹੀ ਨਹੀਂ। ਹੁਣ ਕਈ ਅੰਮ੍ਰਿਤਸਰ ਸਾਹਿਬ ਜਾਂਦੇ ਨੇ, ਜਿੱਤ ਨਹਾਤੇ ਕਊਆ ਹੰਸ ਹੋਵੇ, ਤੇ ਜਦੋਂ ਉੱਥੇ ਤੁਸੀਂ ਨਹਾਤੇ ਇਸ਼ਨਾਨ ਕੀਤਾ ਹੀ ਨਹੀਂ, ਕਈ ਤੇ ਮੂੰਹ ਧੋ ਕੇ ਹੀ ਮੁੜ ਆਉਂਦੇ ਨੇ। ਜਿੰਨਾ ਚਿਰ ਉੱਥੇ ਤੁਸੀਂ ਜਾ ਕੇ ਚੂੰਬਾ ਹੀ ਨਹੀਂ ਮਾਰਿਆ ਤੇ ਕੋਹੜੀ ਤੇ ਪਿੰਗਲਾ ਤਾਂ ਉੱਥੋਂ ਸਵੱਛ ਜੀਵਨ ਮਿਲਿਆ। ਤੇ ਜਦੋਂ ਅਸੀਂ ਕਾਂ ਵੜ ਕੇ ਹੰਸ ਬਣਦੇ ਨੇ ਤੇ ਅਸੀਂ ਅੰਮ੍ਰਿਤਸਰ ਜਾਂਦੇ ਹਾਂ ਤੇ ਅਸੀਂ ਉੱਥੇ ਜਾ ਕੇ ਇਸ਼ਨਾਨ ਹੀ ਨਹੀਂ ਕਰਦੇ ਹਾਂ, ਤੇ ਇੱਕ ਪਾਸੇ ਅਸੀਂ ਮੰਗੀ ਜਾਂਦੇ ਹਾਂ ਅੰਮ੍ਰਿਤਸਰ ਦੇ ਇਸ਼ਨਾਨ ਬਖਸ਼ੋ, ਅਰਦਾਸ ਦੇ ਵਿੱਚ ਮੰਗਦੇ ਹਾਂ ਅਸੀਂ ਦਰਸ਼ਨ ਦਿਦਾਰੇ ਇਸ਼ਨਾਨ ਅੰਮ੍ਰਿਤਸਰ ਦੇ, ਪਰ ਇਸ਼ਨਾਨ ਅਸੀਂ ਕਰਦੇ ਨਹੀਂ ਹਾਂ। ਸੋ ਜਦੋਂ ਉਹਨੇ ਮੱਥਾ ਟੇਕਿਆ ਨਾ ਬੜੇ ਪ੍ਰੇਮ ਨਾਲ, ਤੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਹਿਣ ਲੱਗੇ, ਉਸ ਨੂੰ ਪੁੱਛਿਆ, ਕਹਿਣ ਲੱਗੇ ਵੀ ਕਾਕਾ ਕਿੱਥੋਂ ਆਇਆ?
ਤੇ ਉਸਨੇ ਕਿਹਾ, ਮਹਾਰਾਜ ਮੈਂ ਸਰਹੰਦ ਤੋਂ ਆਇਆ ਹਾਂ। ਸਰਹੰਦ ਦਾ ਮਤਲਬ ਸਿਰਹਿੰਦ। ਸਰਹਿੰਦ ਦਾ ਮਤਲਬ ਵੀ ਹਿੰਦੁਸਤਾਨ ਦੀ ਸਿਰੇ ਦੀ ਧਰਤੀ, ਜਿੱਥੇ ਉਹ ਕਿਲ੍ਹਾ ਬਣਾਇਆ ਸੀ ਵਜ਼ੀਰ ਖਾਨ ਨੇ, ਸਰਹਿੰਦ। ਸੋ ਉੱਥੋਂ ਆਇਆ ਤੇ ਮੈਂ ਮਹਾਰਾਜ ਮੂਲੇ ਸੁਨਿਆਰੇ ਦਾ ਮੁੰਡਾ ਹਾਂ ਤੇ ਮੇਰੇ ਪਿਤਾ ਨੇ ਵੱਡੇ ਗੁਰੂਆਂ ਤੋਂ ਚਰਨ ਪੌਲ ਲਈ ਸੀ। ਭਾਵ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਤੱਕ ਤੇ ਕੁਝ ਸਮਾਂ ਦਸਵੇਂ ਪਾਤਸ਼ਾਹ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਤੱਕ ਗੁਰੂਆਂ ਦੇ ਚਰਨ ਇੱਕ ਪ੍ਰਾਂਤ ਵਿੱਚ ਧੋ ਕੇ ਤੇ ਉਸ ਨੂੰ ਚੂਲਾ ਲੈ ਕੇ ਤੇ ਗੁਰੂਆਂ ਦਾ ਗੁਰੂ ਧਾਰਨ ਕੀਤਾ ਜਾਂਦਾ ਸੀ। ਤੇ ਮੈਂ ਮਹਾਰਾਜ ਖੰਡੇ ਬਾਟੇ ਦੀ ਪੌਲ ਲਈ ਹੋਈ ਆ। ਹੁਣ ਕਈ ਕਹੀ ਜਾਂਦੇ ਨੇ ਕਿ ਜੀ ਅਸੀਂ ਚੂਲਾ ਛਕਿਆ। ਚੂਲੇ ਦਾ ਕੀ ਮਤਲਬ ਹੈ? ਜਿਹੜਾ ਗੁਰੂ ਹੈ ਪੂਰਾ ਹੈ ਤੇ ਪੂਰੇ ਹੀ ਕੰਮ ਕਰਦਾ ਹੈ। ਇਹਦਾ ਮਤਲਬ ਤੁਸੀਂ ਅੱਧਾ ਅੰਮ੍ਰਿਤ ਛਕਿਆ ਹਲੇ, ਇਹ ਨਹੀਂ ਹੈ। ਚੂਲਾ ਜੇ ਛਕ ਲਿਆ ਤੇ ਅੰਮ੍ਰਿਤ ਛਕਿਆ ਗਿਆ, ਕਿਉਂਕਿ ਜਦੋਂ ਅੰਮ੍ਰਿਤ ਪਾਨ ਕਰਦੇ ਆ ਨਾ, ਚੂਲੇ ਦੀ ਕੋਈ ਮਰਜ਼ਾਦਾ ਨਹੀਂ ਹੈ, ਕੋਈ ਰਹਿਤ ਮਰਜ਼ਾਦਾ ਵਿੱਚ ਚੂਲਾ ਨਹੀਂ ਹੈ। ਜਦੋਂ ਅੰਮ੍ਰਿਤ ਪਾਨ ਕਰਦਾ ਸਿੱਖ ਤੇ ਉਹ ਅੰਮ੍ਰਿਤ ਜਿਹੜਾ ਗੁਰੂ ਦੇ ਬਾਟੇ 'ਚ ਤਿਆਰ ਹੋਇਆ ਪੰਜ ਬਾਣੀਆਂ ਪੜ੍ਹ ਕੇ, ਜਦੋਂ ਪੰਜ ਪੰਜ ਚੂਲੇ ਤੁਹਾਡੇ ਸਿਰ 'ਚ ਪਾਉਂਦੇ ਨੇ, ਪੰਜ ਪਿਆਰੇ ਪੰਜ ਚੂਲੇ ਭਰ ਕੇ ਤੁਹਾਡੇ ਤਾਲੂਏ 'ਚ ਪਾਉਂਦੇ ਨੇ, ਤੁਹਾਨੂੰ ਉਸ ਅੰਮ੍ਰਿਤ ਨੂੰ ਤੁਹਾਡੇ ਤਾਲੂਏ 'ਚ ਪੈਣ ਨਾਲ, ਤੁਹਾਡੇ ਕੇਸਾਂ 'ਚ ਪੈਣ ਨਾਲ ਤੁਹਾਨੂੰ ਆਤਮਿਕ ਸੋਝੀ ਹੋ ਜਾਂਦੀ ਹੈ, ਤੁਹਾਡਾ ਕੇਸ ਪਵਿੱਤਰ ਹੋ ਜਾਂਦੇ ਨੇ। ਦੂਜੇ ਵਾਲਾਂ ਵਾਂਗੂ ਨਹੀਂ ਜਿਵੇਂ ਲੋਕ ਰੋਟੀਆਂ ਪਿੱਛੇ ਵਾਲ ਆਪਣੇ ਕੇਸ ਵੇਚੀ ਜਾਂਦੇ ਨੇ, ਉਹ ਨਹੀਂ ਰਹਿੰਦੇ ਗੇ, ਉਹ ਸੁਰਜੀਤ ਹੋ ਜਾਂਦੇ ਨੇ। ਉਹ ਕੇਸਾਂ ਨੂੰ ਅੰਮ੍ਰਿਤ ਪਾਨ ਕਰਾਇਆ ਜਾਂਦਾ। ਇਸੇ ਕਰਕੇ ਇਹਨਾਂ 'ਚ ਤਾਕਤ ਆਉਂਦੀ ਹੈ, ਸ਼ਕਤੀ ਆਉਂਦੀ ਹੈ। ਜਦੋਂ ਪੰਜ ਚੂਲੇ ਪੰਜ ਪਿਆਰੇ ਕੇਸਾਂ 'ਚ ਪਾਉਂਦੇ ਨੇ, ਜਦੋਂ ਅੰਮ੍ਰਿਤ ਪਾਨ ਹੁੰਦਾ ਹੈ, ਪੰਜ ਚੂਲੇ ਫਿਰ ਪੰਜ ਪਿਆਰੇ ਉਹਦੀਆਂ ਅੱਖਾਂ 'ਚ ਪਾਉਂਦੇ ਨੇ ਕਿ ਨਾਲੇ ਕਹਿੰਦੇ ਨੇ, ਨਾਲੇ ਚੂਲਾ ਪਾਉਂਦੇ ਨੇ, ਨਾਲੇ ਕਹਿੰਦੇ ਬੋਲ ਸਤਿਨਾਮ ਵਾਹਿਗੁਰੂ। ਫੇਰ ਜਦੋਂ ਚੂਲਾ ਅੱਖਾਂ 'ਚ ਪਾਉਂਦੇ ਨੇ, ਫੇਰ ਕਹਿੰਦੇ ਨੇ ਬੋਲ ਸਤਿਨਾਮ ਵਾਹਿਗੁਰੂ। ਐਵੇਂ ਸੀਸ 'ਚ ਪਾਉਂਦੇ ਨੇ, ਸਿਰ 'ਚ ਪਾਉਂਦੇ ਨੇ, ਉਦੋਂ ਵੀ ਪੰਜੇ ਵਾਰੀ ਸਤਿਨਾਮ ਵਾਹਿਗੁਰੂ ਬੁਲਾਉਂਦੇ ਨੇ, ਫੇਰ ਨਾਮ ਚੱਲਦਾ। ਨਹੀਂ ਨਾਮ ਨਹੀਂ ਚੱਲਦਾ ਗਾ। ਪੰਜ ਪਿਆਰੇ ਨਾਮ ਦਿੰਦੇ ਨੇ। ਦਸਵੇਂ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਨੂੰ ਇਹ ਦਾਤ ਬਖਸ਼ੀ ਹੋਈ ਆ ਕਿ ਪੰਜ ਪਿਆਰੇ ਸਾਨੂੰ ਮਾਫ ਵੀ ਕਰ ਸਕਦੇ ਨੇ, ਸਾਨੂੰ ਰੱਬ ਨਾਲ ਜੋੜ ਸਕਦੇ ਨੇ, ਉਹਨਾਂ ਕੋਲੇ ਗੁਰੂ ਵਾਲੀ ਸੁਪਰੀਮ ਪਾਵਰ ਹੈ। ਤੇ ਪੰਜ ਚੂਲੇ ਅੱਖਾਂ 'ਚ ਪੈਂਦੇ ਨੇ। ਜਦੋਂ ਪੰਜ ਚੂਲੇ ਸਿੱਖ ਨੂੰ ਛਕਾਉਂਦੇ ਨੇ, ਆਏਂ ਮੁੱਖ ਕਰਕੇ ਹੱਥ ਤੇ ਜਦੋਂ ਚੂਲੇ 'ਚ ਪਾਉਂਦੇ ਨੇ ਤੇ ਸਿੱਖ ਛਕਦਾ ਤੇ ਕਹਿੰਦੇ ਨੇ ਬੋਲ ਸਤਿਨਾਮ ਵਾਹਿਗੁਰੂ। ਜਦੋਂ ਪੰਜ ਚੂਲੇ ਉਹਦੇ ਅੰਦਰ ਜਾਂਦੇ ਨੇ, 15 ਚੂਲਿਆਂ ਦੀ ਬਰਸਾਤ ਹੁੰਦੀ ਹੈ ਸਿੱਖ ਤੇ, ਫੇਰ ਕਿਤੇ ਅੰਮ੍ਰਿਤ ਪਾਨ ਹੁੰਦਾ। ਇਹ ਗੁਰੂਆਂ ਦੀ ਵਿਧੀ ਬਣਾਈ ਹੋਈ ਹੈ।
ਸੋ ਇਸ ਕਰਕੇ ਸਤਿਗੁਰੂ ਜੀ ਪਾਤਸ਼ਾਹ ਮਹਾਰਾਜ ਨੇ ਜਦੋਂ ਉਸਨੇ ਦੱਸਿਆ ਕਿ ਮੈਂ ਮਹਾਰਾਜ ਖੰਡੇ ਬਾਟੇ ਦੀ ਪੌਲ ਵੀ ਛਕੀ ਹੋਈ ਆ ਤੇ ਮੈਂ ਸੁਨਿਆਰੇ ਦਾ ਕੰਮ ਕਰਦਾ, ਤੇ ਮਹਾਰਾਜ ਕਹਿਣ ਲੱਗੇ ਵੀ ਸਰਹੰਦ ਜਿਹੜਾ ਹੈਗਾ ਉਹ ਵਸਦਾ ਕਿ ਉੱਜੜ ਗਿਆ? ਮਹਾਰਾਜ ਨੇ ਸੁਭਾਈ ਸੁਭਾਅ ਕੀਤਾ, ਬਚਨ ਕੀਤਾ। ਕਹਿਣ ਲੱਗਿਆ ਮਹਾਰਾਜ ਹਜੇ ਤੇ ਉੱਥੇ ਮਤਲਬ ਕਿ ਸਰਹੰਦ ਦੇ ਵਿੱਚ ਠੀਕ ਆ, ਲੋਕ ਵਸ ਰਹੇ ਨੇ। ਮਹਾਰਾਜ ਕਹਿਣ ਲੱਗੇ ਕਿ ਤੁਸੀਂ ਇੱਥੇ ਰਿਹਾ ਕਰੋ ਅਨੰਦਪੁਰ ਸਾਹਿਬ ਦੀ ਧਰਤੀ ਤੇ, ਭਾਵ ਕਿ ਇੱਥੇ ਕਿਰਤ ਕਰੋ ਆਪਣੀ, ਇੱਥੇ ਕੰਮ ਚਲਾਓ। ਪਹਿਲਾਂ ਉੱਥੇ ਕੋਈ ਨਹੀਂ ਰਹਿੰਦਾ ਸੀ, ਇਹ ਤਾਂ ਮਹਾਰਾਜ ਨੇ ਲੋਕਾਂ ਨੂੰ ਵਸਾਇਆ ਉੱਥੇ, ਤਾਂ ਸ਼ਹਿਰ ਵਸਿਆ ਉੱਥੇ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ, ਗੁਰੂ ਦਸਵੇਂ ਪਾਤਸ਼ਾਹ ਨੇ, ਤੇ ਮਹਾਰਾਜ ਨੇ ਉਹਨੂੰ ਕੋਲੇ ਰੱਖਿਆ। ਕੋਲੇ ਰੱਖ ਕੇ ਤੇ ਮਹਾਰਾਜ ਕਹਿਣ ਲੱਗੇ ਵੀ ਆਹ ਕੁਝ ਮੋਹਰਾਂ ਉਹਨੂੰ ਦਿੱਤੀਆਂ ਗਿਣ ਕੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਨੂੰ 10 ਮੋਹਰਾਂ ਦੇ ਦਿਓ। ਤੇ ਕੋਈ ਉਹਦੇ ਤੋਂ ਸੁਨਿਆਰੇ ਤੋਂ ਮਹਾਰਾਜ ਨੇ ਕੋਈ ਬਣਵਾਇਆ ਕੁਛ, ਤੇ ਬਹੁਤ ਸੋਹਣਾ ਬਣਾਇਆ। ਮਹਾਰਾਜ ਖੁਸ਼ ਹੋ ਗਏ, ਕਹਿਣ ਲੱਗੇ ਵੀ ਬੜੀ ਸੋਹਣੀ ਜੋੜੀ ਬਣਾਈ ਆ, ਬਹੁਤ ਸੋਹਣਾ ਤੂੰ ਕੰਮ ਕੀਤਾ, ਔਰ ਜੋ ਤੇਥੋਂ ਬਣਵਾਇਆ, ਕੋਈ ਖੰਡਾ ਬਣਵਾਇਆ ਜਾਂ ਜੋ ਵੀ ਮਹਾਰਾਜ ਨੇ, ਇਹ ਇਤਿਹਾਸ ਵਿੱਚ ਨਹੀਂ ਆਇਆ ਕਿ ਕੀ ਬਣਵਾਇਆ। ਫਿਰ ਇਸੇ ਤਰ੍ਹਾਂ ਹੀ ਉਹਨੂੰ ਦੂਜੇ ਦਿਨ ਫੇਰ ਮਤਲਬ ਕਿ 20 ਮੋਹਰਾਂ ਦਿੱਤੀਆਂ ਤੇ ਉਸਨੇ ਫੇਰ ਉਹਦਾ ਜੋ ਕਿਹਾ ਮਹਾਰਾਜ ਨੇ ਬਣਵਾ ਦਿੱਤਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਭਾਈ ਇੱਦਾਂ ਜਦੋਂ ਬਣਾਇਆ ਤੇ ਉਹਨੂੰ ਬੜੀਆਂ ਖੁਸ਼ੀਆਂ ਦਿੱਤੀਆਂ ਤੇ ਬਹੁਤ ਸੋਹਣਾ ਤੂੰ ਕੰਮ ਕਰਦਾ, ਤੇਰੇ ਕੰਮ ਦੇ ਵਿੱਚ ਤੇਰੇ ਕਿਰਤ ਵਿੱਚ ਕੋਈ ਘਾਟ ਨਹੀਂ ਹੈ, ਪਰ ਇੰਨਾ ਮੈਨੂੰ ਦੱਸ ਕੋਈ ਅਮਲ ਤਾਂ ਨਹੀਂ ਕਰਦਾ ਤੂੰ? ਕਹਿਣ ਲੱਗਿਆ ਨਹੀਂ ਮਹਾਰਾਜ ਮੈਂ ਤਾਂ ਕੋਈ ਅਮਲ ਨਹੀਂ ਕਰਦਾ ਹਾਂ। ਤੇ ਮਹਾਰਾਜ ਕਹਿਣ ਲੱਗੇ ਜਿਹੜਾ ਬੰਦਾ ਅਮਲ ਨਹੀਂ ਕਰਦਾ ਉਹ ਹੀ ਆਪਣੇ ਕੰਮ 'ਚੋਂ ਕਾਮਯਾਬ ਹੁੰਦਾ ਹੈ। ਜਿਹੜਾ ਅਮਲ ਕਰਦਾ, ਹੁਣ ਉਹ ਅਮਲ ਇਹ ਵੀ ਸਮਝੀ ਬੈਠਾ ਸੀ ਵੀ ਕੋਈ ਨਸ਼ਾ ਤਾਂ ਨਹੀਂ ਕਰਦਾ ਤੂੰ। ਤੇ ਮਹਾਰਾਜ ਕਹਿੰਦੇ ਇਕੱਲਾ ਨਸ਼ਾ ਹੀ ਅਮਲ ਨਹੀਂ ਹੁੰਦਾ ਹੈ, ਤੇਰੀ ਦੁਕਾਨ ਤੇ ਕੋਈ ਬੀਬੀਆਂ ਵੀ ਆਉਂਦੀਆਂ, ਤੂੰ ਇੱਜ਼ਤ ਦਾ ਵੀ ਸਹੀ ਹੋਣਾ ਚਾਹੀਦਾ। ਜਿਹੜੇ ਬੰਦੇ ਡਿਫਾਲਟਰ ਨੇ ਉਹਨਾਂ ਦੀਆਂ ਦੁਕਾਨਾਂ ਦੇ ਉੱਤੇ ਕੋਈ ਨਹੀਂ ਜਾਂਦਾ ਹੈ, ਥੋੜ੍ਹੇ ਸਮੇਂ 'ਚ ਹੀ ਪਤਾ ਲੱਗ ਜਾਂਦਾ। ਕੋਈ ਵੀ ਬੰਦਾ ਕਿਸੇ ਕਿਰਤ ਵਿੱਚ ਹੈ, ਜਿਹੜੀ ਉਹ ਗੱਦੀ 'ਤੇ ਬੈਠਾ, ਜਿਹੜੇ ਤੇਰੇ ਘਰ ਦੀ ਰੋਟੀ ਚੱਲਦੀ ਹੈ, ਤੈਨੂੰ ਜਿਸ ਗੱਦੀ 'ਤੇ ਬਹਿ ਕੇ, ਜਿਸ ਦੁਕਾਨ 'ਚ ਬਹਿ ਕੇ ਤੈਨੂੰ ਇੱਜ਼ਤ ਮਿਲਦੀ ਹੈ, ਤੈਨੂੰ ਹੱਥ ਚੱਕਦੇ ਨੇ, ਤੇ ਤੂੰ ਉੱਥੇ ਬਹਿ ਕੇ ਜਦੋਂ ਤੂੰ ਮਾੜੇ ਕਰਮ ਕਰੇਂਗਾ ਤੇ ਵੱਡੇ ਵੱਡੇ ਫੇਲ ਹੋ ਗਏ ਨੇ, ਵੱਡੀਆਂ ਵੱਡੀਆਂ ਦੁਕਾਨਾਂ ਫੇਲ ਹੋ ਗਈਆਂ ਹਨ ਜਿਨ੍ਹਾਂ ਦਾ ਇੱਜ਼ਤ ਨਹੀਂ, ਉੱਥੇ ਬਹਿ ਕੇ ਸ਼ਰਾਬਾਂ ਵੀ ਸ਼ਾਮ ਨੂੰ ਖੋਲ੍ਹ ਲੈਂਦੇ ਨੇ, ਉੱਥੇ ਬਹਿ ਕੇ ਮਾੜੇ ਕਰਮ ਵੀ ਕਰਦੇ ਨੇ, ਫਿਰ ਉਹ ਗੱਦੀ ਨਹੀਂ ਰਹਿੰਦੀ ਹੈ, ਫਿਰ ਉਹ ਫੇਲ ਹੋ ਜਾਂਦੀ ਹੈ। ਵੱਡੇ ਵੱਡੇ ਰੁਲ ਗਏ ਨੇ ਇਹਨਾਂ ਕੰਮਾਂ 'ਚ। ਮਹਾਰਾਜ ਕਹਿੰਦੇ ਅਮਲ ਇਕੱਲੇ ਨਸ਼ੇ ਦਾ ਨਹੀਂ ਹੁੰਦਾ ਗਾ, ਆਪਣੀ ਕਿਰਤ ਨੂੰ ਰੱਬ ਰੂਪ ਸਮਝ ਕੇ ਬੈਠੋ ਤੇ ਉੱਥੇ ਬੈਠ ਕੇ ਸਿਮਰਨ ਭਜਨ ਕਰਿਆ ਕਰੋ ਜਿੱਥੇ ਤੇਰੇ ਪਰਿਵਾਰ ਦੀ ਰੋਟੀ ਚੱਲਦੀ ਹੈ। ਉੱਥੇ ਬਹਿ ਕੇ ਨਸ਼ੇ ਨਾ ਕਰੋ, ਨਸ਼ੇ ਕਰਕੇ ਬੈਠੋ ਨਾ, ਸ਼ਰਾਬਾਂ ਨਾ ਖੋਲ੍ਹੋ, ਉੱਥੇ ਬਹਿ ਕੇ ਧੀ ਭੈਣ ਨੂੰ ਧੀ ਭੈਣ ਸਮਝੋ ਜਿਹੜੀ ਤੇਰੇ ਕੋਲੇ ਆਈ ਹੈ।
ਤੇ ਉਹ ਕਹਿਣ ਲੱਗਾ, ਨਹੀਂ ਮਹਾਰਾਜ ਮੈਂ ਕੋਈ ਅਮਲ ਨਹੀਂ ਕਰਦਾ। ਤੇ ਮਹਾਰਾਜ ਨੇ ਕਿਹਾ ਵੀ ਆਹ ਜਿਹੜਾ ਇਹਨੇ ਬਣਾਇਆ ਇਹਨੂੰ ਤੋਲ ਕੇ ਲਿਆਓ। ਜਦੋਂ ਤੋਲਿਆ, ਜਿਹੜਾ ਮਹਾਰਾਜ ਨੇ 20 ਮੋਹਰਾਂ ਦਿੱਤੀਆਂ ਸੀ, ਸਾਰੀਆਂ 16 ਮੋਹਰਾਂ ਹੀ ਨਿਕਲੀਆਂ, 4 ਮੋਹਰਾਂ ਖਾ ਗਿਆ ਵਿੱਚੋਂ। ਤੇ ਉਸ ਤੋਂ ਬਾਅਦ ਦੂਜਾ ਤੋਲਿਆ 10 ਮੋਹਰਾਂ ਵਾਲਾ, ਉਹ 7 ਮੋਹਰਾਂ ਹੀ ਨਿਕਲੀਆਂ। ਮਹਾਰਾਜ ਕਹਿੰਦੇ ਤੂੰ ਤਾਂ ਕਹਿੰਦਾ ਸੀ ਮੈਂ ਅਮਲ ਕਰਦਾ ਨਹੀਂ, ਪਰ ਕਹਿਣ ਲੱਗੇ ਤੂੰ ਤਾਂ ਭਾਈ ਅਮਲ ਕਰਦਾ ਵੀ ਹੇਰਾ ਫੇਰੀ ਕਰੀ ਜਾਂਦਾ, ਤੇ ਹੇਰਾ ਫੇਰੀ ਕਰਕੇ ਤੇ ਫਿਰ ਦੁਕਾਨਾਂ ਫੇਲ ਹੁੰਦੀਆਂ ਨੇ, ਕੰਮ ਤਾਂ ਹੀ ਫੇਲ ਹੁੰਦੇ ਨੇ। ਬੰਦਾ ਸੋਚਦਾ ਵੀ ਇਹਨੂੰ ਕੀ ਪਤਾ ਹੈ। ਨਹੀਂ ਨਹੀਂ, ਜਿਹੜਾ ਗਾਹਕ ਆਇਆ ਨਾ ਉਹ ਰੱਬ ਰੂਪ ਹੁੰਦਾ ਹੈ, ਉਹਨੂੰ ਕਿਉਂ ਨਹੀਂ ਪਤਾ, ਸਭ ਪਤਾ ਹੁੰਦਾ। ਇੱਕ ਵਾਰੀ ਬੰਦਾ ਚੁੱਪ ਕਰ ਜਾਂਦਾ, ਗਾਹ ਵਾਸਤੇ ਨਹੀਂ ਆਉਂਦਾ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ, ਉਹਨੇ ਫਿਰ ਸ਼ਰਮਿੰਦਾ ਹੋਇਆ, ਮਾਫੀ ਵੀ ਮੰਗੀ, ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਸੁਨਿਆਰਾ ਸਿੱਖ ਨਹੀਂ ਤੇ ਰਿਉੜੀ ਪ੍ਰਸ਼ਾਦ ਨਹੀਂ। ਸੁਨਿਆਰਾ ਚਾਹੇ ਸਕੀ ਮਾਂ ਉਹਨੂੰ ਰਿੰਗ ਦੇ ਦੇ, ਉਹਦੇ 'ਚ ਵੀ ਉਹਨੇ ਕੋਈ ਨਾ ਕੋਈ ਕੱਢ ਹੀ ਲੈਣਾ ਵਿੱਚੋਂ, ਕੁਛ ਨਾ ਕੁਛ ਸੋਨਾ ਰੱਖ ਹੀ ਲੈਣਾ, ਧੋਣ ਦੇ ਬਹਾਨੇ ਕੁਝ ਧੋਣ 'ਚ ਹੀ ਕੱਢ ਲਏਗਾ। ਮਹਾਰਾਜ ਕਹਿੰਦੇ ਰਿਉੜੀ ਪ੍ਰਸ਼ਾਦ ਨਹੀਂ। ਜੇ ਤੁਸੀਂ ਰਿਉੜੀਆਂ ਨੂੰ ਤੁਸੀਂ ਪ੍ਰਸ਼ਾਦ ਮੰਨੀ ਜਾਂਦੇ ਹੋ, ਰਿਉੜੀਆਂ ਪ੍ਰਸ਼ਾਦ ਨਹੀਂ, ਜਿਹੜੀਆਂ ਖਿੱਲਾਂ ਲੈ ਲੈ ਕੇ ਆਉਣੇ ਹੋ ਇਹ ਪ੍ਰਸ਼ਾਦ ਨਹੀਂ ਹੈ। ਕੀ ਪਤਾ ਕੌਣ ਵੇਚੀ ਜਾਂਦਾ, ਕਿੱਥੋਂ ਆਈ ਜਾਂਦੀਆਂ। ਪ੍ਰਸ਼ਾਦ ਦੀ ਮਹਾਨਤਾ ਹੀ ਅਸੀਂ ਖਤਮ ਕਰ ਦਿੱਤੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਜੱਟ ਦੀ ਕਿਰਤ ਦੀ ਸ਼ਲਾਘਾ ਕੀਤੀ ਮਹਾਰਾਜ ਨੇ ਵੀ ਜਿਹੜੀ ਕਿਰਤ ਆ ਨਾ, ਜ਼ਿਮੀਂਦਾਰ ਦੇ ਕੰਮ 'ਚ ਕੋਈ ਹੇਰਾ ਫੇਰੀ ਨਹੀਂ ਹੋ ਸਕਦੀ, ਬਾਕੀ ਮਿਲਾਵਟ ਕਰ ਸਕਦੇ ਨੇ। ਸੱਚੇ ਪਾਤਸ਼ਾਹ ਦੇ ਬਚਨ ਹਨ, ਜੱਟ ਪੰਜਾਲੀ ਚੱਕ, ਗੁਰੂ ਕਾ ਹੱਕ ਕਮਾਏ ਕੇ ਛੱਕ। ਇਹ ਬਚਨ ਮਹਾਰਾਜ ਨੇ ਕੀਤੇ ਵੀ ਜੱਟ ਨੂੰ ਕਿਹਾ ਵੀ ਪੰਜਾਲੀ ਚੱਕ ਤੇ ਖੇਤੀ ਕਰ, ਕਿਰਤ ਕਰ, ਕਿਸਾਨੀ ਕਰ ਤੇ ਗੁਰੂ ਦਾ ਹੱਕ ਦਸਵੰਧ ਕੱਢ। ਆਪਾਂ ਚਾਹੇ ਅੱਜ ਜਾਤ ਪਾਤ ਦੇ ਪ੍ਰਥਾਏ ਲੋਕ ਸੌ ਕੁਛ ਕਰੀ ਜਾਂਦੇ ਨੇ, RSS ਲੋਕਾਂ ਨੂੰ ਮਗਰ ਲਾ ਕੇ ਤੋੜਨਾ ਚਾਹੁੰਦੀ ਹੈ, ਪਰ ਗੁਰੂ ਸਾਹਿਬ ਨੇ ਜਾਤ ਪਾਤ ਦਾ ਖੰਡਨ ਕੀਤਾ ਹੈ। ਮਹਾਰਾਜ ਨੇ ਕਿਹਾ ਜ਼ਮੀਨਦਾਰ ਦਾ ਮਤਲਬ ਹੁੰਦਾ ਜਿਹੜਾ ਜ਼ਮੀਨ ਦਾ ਕੰਮ ਕਰਦਾ। ਕੋਈ ਵੀ ਬੰਦਾ ਖੇਤੀ ਕਰਦਾ ਉਹ ਜ਼ਿਮੀਂਦਾਰ ਹੈ। ਸਲਾਈ ਤੋਂ ਛੀਂਬਾ ਬਣਿਆ ਹੈ, ਚੰਮ ਤੋਂ ਚਮਾਰ ਬਣਿਆ, ਲੋਹੇ ਤੋਂ ਲੁਹਾਰ ਬਣਿਆ, ਘੜੇ ਤੋਂ ਘੁਮਾਰ ਬਣਿਆ, ਇਹ ਸਾਰੇ ਧੰਦੇ ਹਨ। ਜਾਤ ਨਹੀਂ, ਮਾਨਸ ਕੀ ਜਾਤ ਏਕੋ ਪਹਿਚਾਨ ਪੋ। ਮਹਾਰਾਜ ਕਹਿੰਦੇ ਜਿਹੜਾ ਬੰਦਾ ਜ਼ਮੀਨ ਵਾਹੁੰਦਾ ਨਾ, ਜ਼ਿਮੀਂਦਾਰ ਕਿਸਾਨੀ ਕਰਦਾ ਹੈ, ਸੱਚੇ ਪਾਤਸ਼ਾਹ ਕਹਿਣ ਲੱਗੇ ਉਹ ਆਪਣੀ ਕਿਰਤ ਵਿੱਚ ਕੋਈ ਹੇਰਾ ਫੇਰੀ ਨਹੀਂ ਕਰਦਾ ਤੇ ਦਸਵੰਧ ਵੀ ਕੱਢਦਾ ਹੈ। ਜਦੋਂ ਹੁਣ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ ਗੁਰੂ ਘਰ ਬਣਾਉਣੇ ਆ ਤੇ ਜ਼ਮੀਨ ਨੂੰ ਪੈਸੇ ਪਾਉਣੇ ਆ ਆਪਾਂ ਵੀ ਭਾਈ ਕਿੱਲੇ ਨੂੰ ਇੰਨੇ ਪਾ ਦਿੱਤੇ ਆ, ਜਾਂ ਭਾਈ ਜਦੋਂ ਸਾਰੇ ਜਾਂਦੇ ਨੇ ਉਹ ਆਪਣੇ ਘਰਾਂ 'ਚ ਥੋੜ੍ਹੇ ਹੀ ਆਉਂਦੇ ਗਰੀਬਾਂ ਦੇ, ਉਹ ਜਿਹੜੇ ਜ਼ਮੀਨਾਂ ਦੇ ਕੰਮ ਕਰਦੇ ਨੇ, ਜਿਹੜੇ ਖੇਤੀ ਕਰਦੇ ਨੇ, ਉਹਨਾਂ ਦੇ ਘਰਾਂ 'ਚ ਬੋਰੀਆਂ ਲੈ ਕੇ ਜਾਂਦੇ ਨੇ ਤੇ ਫੇਰ ਕਿਤੇ ਗੁਰੂ ਘਰਾਂ 'ਚ ਲਾ ਕੇ ਧਾਂਗ ਲਾਉਂਦੇ ਨੇ ਤੇ ਉਹਨਾਂ ਨਾਲ ਫਿਰ ਲੰਗਰ ਚੱਲਦਾ ਹੈ।
ਮਹਾਰਾਜ ਸੱਚੇ ਪਾਤਸ਼ਾਹ ਨੇ ਬੜੇ ਪ੍ਰਸੰਨ ਹੋ ਕੇ ਸੱਚੇ ਪਾਤਸ਼ਾਹ ਕਹਿੰਦੇ ਵੀ ਕਿਸਾਨ ਜਿਹੜਾ ਦਸਵੰਧ ਕੱਢਦਾ ਤੇ ਅਨਾਜ ਹੈ ਜਿਹੜਾ ਸਾਰੀ ਦੁਨੀਆ ਨਾ ਜਿਹੜੀ ਚੱਲ ਰਹੀ ਹੈ, ਸਾਰੀ ਦੁਨੀਆ ਰੋਟੀ ਤੋਂ ਚੱਲ ਰਹੀ ਹੈ। ਰੋਟੀ ਤੋਂ ਅਗਾਂਹ ਖੂਨ ਬਣਦਾ, ਖੂਨ ਤੋਂ ਅਗਾਂਹ ਮਿੱਝ ਬਣਦੀ ਹੈ, ਮਿੱਝ ਤੋਂ ਅਗਾਂਹ ਬੱਚੇ ਪੈਦਾ ਹੁੰਦੇ ਨੇ, ਤੇ ਜੇ ਰੋਟੀ ਨਹੀਂ ਤੇ ਫਿਰ ਸਾਰੀ ਕਾਇਨਾਤ ਹੀ ਰੁਕ ਜਾਏਗੀ। ਸੋ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਸੱਚੇ ਪਾਤਸ਼ਾਹ ਨੇ ਬਚਨ ਕੀਤਾ, ਰਹਿਮਤ ਕੀਤੀ ਤੇ ਫਰਮਾਇਆ, ਕਹਿੰਦੇ ਜੱਟ, ਵਣਜਾਰਾ ਤੇ ਰੋੜਾ ਇਹ ਤਿੰਨੇ ਮੇਰੇ ਪੂਰਨ ਸਿੱਖ ਹਨ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇਹਨਾਂ ਦੇ ਫਿਰ ਅਰਥ ਸਮਝਾਏ ਮਹਾਰਾਜ ਨੇ ਵੀ ਇਹ ਕਿਵੇਂ ਸਿੱਖ ਨੇ। ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਭਾਈ ਜਿਹੜਾ ਬੰਦਾ ਆਪਣੀ ਕਿਰਤ ਦੇ ਵਿੱਚ, ਉਹਨਾਂ ਵਿੱਚ ਆਪਣੀ ਕਿਰਤ ਦੇ ਪ੍ਰਤੀ, ਆਪਣੇ ਗੁਰੂ ਪ੍ਰਤੀ ਵਫਾਦਾਰੀ ਹੁੰਦੀ ਆ ਵੀ ਦਸਵੰਧ ਕੱਢਣਾ ਹੀ ਕੱਢਣਾ ਹੈ। ਜੇ ਆਪਾਂ ਲੱਖ ਰੁਪਈਆ ਆਪਾਂ ਨੂੰ ਬਚਿਆ, 10,000 ਰੁਪਈਆ ਆਪਾਂ ਪੁੰਨ ਫਲ ਤੇ ਲਾਈਏ ਤੇ 90,000 ਰੁਪਈਏ ਦੀ ਕਦਰ ਪਏਗੀ। ਤੇ ਜਦੋਂ ਅਸੀਂ ਸਾਰਾ ਹੀ ਖਾ ਜਾਂਦੇ ਹਾਂ, ਸਾਡਾ ਕੋਈ ਦਾਨ ਪੁੰਨ ਨਾਲ ਮਤਲਬ ਨਹੀਂ ਰਹਿੰਦਾ, ਅਸੀਂ ਆਪਣਾ ਦਸਵੰਧ ਨਹੀਂ ਕੱਢਦੇ। ਤਾਂ ਜਿੰਨੀ ਤੁਹਾਨੂੰ ਤਨਖਾਹ ਮਿਲਦੀ ਹੈ, ਤੁਸੀਂ ਤਨਖਾਹ ਦੇ ਵਿੱਚੋਂ ਆਪਦਾ 10ਵਾਂ ਹਿੱਸਾ ਕੱਢ ਕੇ ਦੇਖੋ ਤੇ ਤੁਹਾਡੀ ਤਨਖਾਹ ਦੁੱਗਣੀ ਹੋ ਜਾਏਗੀ। ਭਾਵ ਕਿ ਤਨਖਾਹ ਵਿੱਚ ਬਰਕਤ ਪਏਗੀ, ਤੁਹਾਡੀ ਕਮਾਈ ਦੇ ਵਿੱਚ ਬਰਕਤ ਪਏਗੀ। ਤੇ ਨਾਲ ਹੀ ਮਹਾਰਾਜ ਨੇ ਕਿਹਾ, ਕਹਿਣ ਲੱਗੇ ਆ ਚਾਰ ਸੱਸਿਆਂ ਦਾ ਭਰੋਸਾ ਨਹੀਂ ਕਰਨਾ। ਕਹਿੰਦੇ ਜੀ ਕਿਹੜੇ ਚਾਰ ਸੱਸੇ? ਮਹਾਰਾਜ ਕਹਿੰਦੇ ਇੱਕ ਤਾਂ ਸੁਨਿਆਰੇ ਤੇ ਨਹੀਂ ਕਰਨਾ, ਸੁਨਿਆਰਾ ਜ਼ਰੂਰ ਕੁੰਡੀ ਲਾਏਗਾ, ਮਿਲਾਵਟ ਕਰੇਗਾ। ਦੂਜਾ ਮਹਾਰਾਜ ਕਹਿੰਦੇ ਸੌਕਣ ਤੇ ਨਹੀਂ ਕਦੇ ਵਿਸ਼ਵਾਸ ਕਰਨਾ, ਸੌਕਣ ਆ ਜਿਹੜੀ ਉਹ ਵੀ ਤੁਹਾਨੂੰ ਧੋਖਾ ਦੇ ਸਕਦੀ ਹੈ, ਜਿਵੇਂ ਬੀਬੀਆਂ ਕਹਿੰਦੀਆਂ ਤਾਂ ਮੇਰੀ ਸੌਕਣ ਹੈ। ਦੂਜਾ ਸੱਪ ਤੇ ਨਹੀਂ ਵਿਸ਼ਵਾਸ ਕਰਨਾ। ਕਈ ਬੰਦੇ ਕਹਿੰਦੇ ਸੱਪ ਰੱਬ ਹੈ, ਕਈ ਇੱਥੇ ਇੱਧਰ ਗੁੱਗਾ ਮਾੜੀ ਨੂੰ ਇੱਥੇ ਪੰਜਾਬ 'ਚ ਗੱਡੀਆਂ ਭਰੀਆਂ ਜਾਂਦੀਆਂ ਨੇ ਕਿ ਬਾਬੇ ਨੂੰ ਪੂਜਣ ਚੱਲੇ ਆ। ਇੱਕ ਬੀਬੀ ਸੀ ਕਹਿਣ ਲੱਗੇ ਤੇ ਉਹਦੇ ਬੱਚਾ ਕੋਈ ਹੋਇਆ ਨਾ, ਬਜ਼ੁਰਗ ਹੋ ਗਈ, ਬਜ਼ੁਰਗ ਘਰ ਵਾਲਾ ਚੜ੍ਹਾਈ ਕਰ ਗਿਆ, ਇਕੱਲੀ ਰਹਿ ਗਈ ਤੇ ਬਿੱਲੀ ਨੂੰ ਦੁੱਧ ਪਾ ਕੇ ਰੱਖਿਆ ਕਰੇ ਕੌਲੀ 'ਚ, ਤੇ ਕੁਦਰਤੀ ਸੱਪ ਗਿੱਝ ਗਿਆ, ਬਹੁਤ ਤਕੜਾ ਭਾਰਾ ਸੱਪ ਸੀ। ਘਰੇ ਉਹ ਇਕੱਲੀ ਵਿਚਾਰੀ ਬਜ਼ੁਰਗ ਸੀ ਤੇ ਉਹ ਸੱਪ ਦੁੱਧ ਪੀਣ ਲੱਗ ਗਿਆ ਤੇ ਉਹ ਬਾਬਾ ਸਮਝ ਕੇ ਦੁੱਧ ਪਾਉਂਦੀ ਰਹੀ ਤੇ ਕੁਦਰਤੀ ਕਹਿਣ ਲੱਗੇ ਕੌਲੀ ਭਰ ਕੇ ਦੁੱਧ ਹੀ ਪੀ ਜਾ ਕਰੇ। ਤੇ ਇੱਕ ਦਿਨ ਰਾਤ ਨੂੰ ਹਨੇਰੀ ਆ ਗਈ, ਮੀਂਹ ਪੈਣ ਲੱਗ ਗਿਆ ਤੇ ਬਾਰ ਦੇ ਵਿਚਾਲੇ ਬਹਿ ਗਿਆ, ਪੀ ਕੇ ਦੁੱਧ ਉੱਥੇ ਹੀ ਪੈ ਗਿਆ। ਜਦੋਂ ਮਾਤਾ ਜੀ ਮੰਜੀ ਚੱਕ ਕੇ ਅੰਦਰ ਜਾਣ ਲੱਗੀ ਤੇ ਉਹਦੇ ਤੇ ਪੈਰ ਧਰਿਆ ਗਿਆ, ਤੇ ਜਦੋਂ ਪੈਰ ਧਰਿਆ ਤੇ ਉਹਨੇ ਡੰਗ ਮਾਰਿਆ, ਇੱਕੋ ਡੰਗ ਨਾਲ ਬਜ਼ੁਰਗ ਮਰ ਗਈ। ਕਿ ਸੱਪ ਤੇ ਕਦੇ ਭਰੋਸਾ ਨਹੀਂ ਗਾ, ਸੱਪ ਕਾਹਦਾ ਰੱਬ ਹੈ, ਸੱਪ ਕਾਹਦਾ ਗੁਰੂ ਹੈ। ਸੋ ਕੁਝ ਲੋਕ ਸੱਪ ਨੂੰ ਹੀ ਰੱਬ ਮੰਨੀ ਜਾਂਦੇ ਨੇ, ਗੁਰੂ ਮੰਨੀ ਜਾਂਦੇ ਨੇ। ਤੇ ਦੂਜਾ ਮਾਰੇ ਕਹਿੰਦੇ ਸ਼ੇਰ ਤੇ ਕੋਈ ਭਰੋਸਾ ਨਹੀਂ ਕਰਨਾ, ਸ਼ੇਰ ਕਦੋਂ ਵੀ ਬੰਦੇ ਤੇ ਵਾਰ ਕਰ ਸਕਦਾ ਹੈ। ਇਹ ਚਾਰ ਸੱਸਿਆਂ ਤੇ ਮਾਰੇ ਕਹਿੰਦੇ ਵਿਸ਼ਵਾਸ ਨਾ ਕਰੋ।
ਤੇ ਇਸੇ ਤਰ੍ਹਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਚਾਰ ਕੱਕਿਆਂ ਤੇ ਭਰੋਸਾ ਨਾ ਕਰੋ। ਕਾਹਦੇ ਤੇ? ਮਹਾਰਾਜ ਕਹਿੰਦੇ ਇੱਕ ਤਾਂ ਕਾਜੀ ਤੇ, ਦੂਜਾ ਕਾਨੂੰਗੋ ਤੇ, ਤੀਜਾ ਕਲਾਲ ਤੇ, ਜਿਹੜਾ ਸ਼ਰਾਬ ਕੱਢ ਕੇ ਵੇਚਦਾ। ਤੇ ਕਾਨੂੰਗੋ ਵੀ ਪੈਸੇ ਲੈ ਕੇ ਜਾਂ ਏਦਾਂ ਤੁਹਾਡਾ ਉਲਟ ਪੁਲਟ ਕੰਮ ਕਰ ਦੇਗਾ, ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ। ਤੇ ਦੂਜਾ ਕਲਾਲ ਤੇ ਜਿਹੜਾ ਸ਼ਰਾਬ ਵੇਚਣ ਦਾ ਕੰਮ ਕਰਦੇ ਨੇ, ਝੂਠੀਆਂ ਗੱਲਾਂ ਦੇ ਕੇ ਧੋਖਾ ਦੇ ਜਾਂਦੇ ਨੇ। ਤੇ ਸਾਹਿਬ ਕਹਿੰਦੇ, ਤੇ ਚੌਥਾ ਮਹਾਰਾਜ ਕਹਿੰਦੇ ਕਸਬੀ ਤੇ, ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜਾ ਕਸਬੀ ਜਾਂ ਕਸਬ, ਭਾਵ ਕਿ ਜਿਹੜਾ ਕਬਾਲ ਕਸਬ ਖਾਂਦਾ, ਕਸਮਾਂ ਖਾਂਦਾ, ਜਿਵੇਂ ਸੱਚੇ ਪਾਤਸ਼ਾਹ ਕਹਿੰਦੇ ਬਾਹਲੀਆਂ ਕਸਮਾਂ ਖਾਣ ਵਾਲੇ ਤੇ ਵੀ ਕਦੇ ਧੋਖਾ, ਉਹ ਤੁਹਾਡੇ ਤੇ ਵਿਸ਼ਵਾਸ, ਜਿਵੇਂ ਅਨੰਦਪੁਰ ਸਾਹਿਬ 'ਚ ਕਿੰਨੀਆਂ ਕਸਮਾਂ ਖਾਧੀਆਂ ਸੀ ਉਹਨਾਂ ਨੇ। ਮਹਾਰਾਜ ਕਹਿੰਦੇ ਇਹ ਸੌਹਾਂ ਖਾ ਖਾ ਕੇ ਕਿਲ੍ਹਾ ਵਿਹਲਾ ਕਰਾਉਣ ਨੂੰ ਕਹਿੰਦੇ ਇਹਨਾਂ ਨੇ ਫੇਰ ਵਾਰ ਕਰ ਦੇਣਾ, ਤੇ ਉਹਨਾਂ ਨੇ ਵਾਰ ਕਰ ਦਿੱਤਾ ਸੀ। ਸੱਚੇ ਪਾਤਸ਼ਾਹ ਮਹਾਰਾਜ ਨੇ ਇੰਨਾ ਸਮਝਾਇਆ ਸਿੱਖਾਂ ਨੂੰ, ਫੇਰ ਵੀ ਧੋਖਾ ਖਾ ਗਏ। ਤੇ ਮਹਾਰਾਜ ਕਹਿੰਦੇ ਕਦੇ ਵੀ ਚਾਰ ਬੱਬਿਆਂ ਤੇ ਸਦਕਾ ਭਰੋਸਾ ਨਾ ਕਰੋ। ਕਿਵੇਂ ਮਹਾਰਾਜ? ਇੱਕ ਤਾਂ ਬ੍ਰਾਹਮਣ ਤੇ, ਇਹ ਵੀ ਤੁਹਾਨੂੰ ਐਵੇਂ ਕਹਿ ਦੂਗਾ ਤੁਹਾਡੇ ਤੇ ਗਰੋਹ ਚੱਲਦੇ ਨੇ, ਐਂ ਚੱਲਦਾ। ਦੂਜਾ ਬਾਣੀਏ ਤੇ, ਉਹਨੇ ਇਹ ਨਹੀਂ ਪਤਾ ਕਹਿ ਦੇਣਾ ਵੀ ਆਹ ਗੁੜ ਦੇ ਨੇ, ਆਹ ਗੁੜ ਵਾਲੇ ਨੇ, ਪਤਾ ਨਹੀਂ ਇੱਕ ਨੂੰ ਕਿੱਥੇ ਕਿੱਥੇ ਲਿਖ ਦੇਣਾ ਹੈ। ਬਾਣੀਏ ਤੇ ਵੀ ਕੋਈ ਆਪਦੀ ਕਲਮ ਸਹੀ ਰੱਖੋ, ਕੋਲੇ ਬਹਿ ਕੇ ਆਪਦਾ ਸਾਰਾ ਲਿਖੋ ਤੇ ਕਲਮ ਨਾਲ ਕਲਮ ਲਾ ਕੇ ਚੱਲੋ, ਫਿਰ ਤਾਂ ਬਚ ਜਾਓਗੇ। ਤੇ ਤੀਜਾ ਬਖਸ਼ੀ ਤੇ ਜਿਹੜਾ ਤਨਖਾਹਾਂ ਵੰਡਦਾ, ਉਹਦੇ ਤੇ ਵੀ ਕੋਈ ਭਰੋਸਾ ਨਾ ਕਰੋ, ਉਹ ਵੀ ਵਿੱਚੋਂ ਕੁੰਡੀ ਲਾ। ਤੇ ਬਾਲਕ ਤੇ ਕਹਿਣ ਲੱਗੇ ਇਹ ਭਾਵ ਕਿ ਇਹ ਮੰਗਦੇ ਹੀ ਰਹਿੰਦੇ ਹਨ, ਇਹਨਾਂ 'ਚ ਸੰਤੋਖ ਨਹੀਂ ਹੁੰਦਾ, ਨਾ ਬ੍ਰਾਹਮਣ 'ਚ, ਨਾ ਬਾਣੀਏ 'ਚ, ਨਾ ਜਿਹੜਾ ਮਤਲਬ ਕਿ ਅੱਗੇ ਜਿਵੇਂ ਹੁਣ ਆਪਾਂ ਨੂੰ ਕਰੋਨਾ ਕਾਲ 'ਚ ਇਹਨਾਂ ਨੂੰ ਦਿੱਤਾ ਸੀਗਾ ਵੀ ਆਹ ਆਟਾ ਵੰਡ ਦਿਓ ਗਰੀਬਾਂ ਨੂੰ, ਲੋਕਾਂ ਨੂੰ, ਇਹ ਆਟਾ ਵੇਚ ਕੇ ਹੀ ਖਾ ਗਏ। ਤੇ ਕਈਆਂ ਨੇ ਖਰਾਬ ਹੋ ਗਿਆ, ਗਰੀਬਾਂ ਤੱਕ ਪਹੁੰਚਾਏ ਨਹੀਂ, ਜੇਸੀਬੀਆਂ ਟੋਵੇ ਪੱਟ ਪੱਟ ਬਾਅਦ 'ਚ ਦੱਬਤਾ ਤੇ ਲੋਕ ਭੁੱਖੇ ਮਰੀ ਗਏ। ਸੋ ਇਸ ਕਰਕੇ ਇਹ ਵੰਡਣ ਵਾਲਾ ਵੀ ਬੰਦਾ ਕੋਈ ਸਹੀ ਹੁੰਦਾ। ਤੇ ਬਾਲਕ ਆ ਜਿਹੜਾ, ਬਾਲਕ ਨੂੰ ਤੁਸੀਂ ਦੇ ਦਿਓ, ਉਹ ਬਾਲਕ ਕਹਿਣ ਲੱਗੇ ਕੋਈ ਹੋਰ ਦੇ। ਇਹਨਾਂ 'ਚ ਸੰਤੋਖ ਨਹੀਂ ਹੁੰਦਾ, ਬ੍ਰਾਹਮਣ 'ਚ, ਬਾਣੀਏ 'ਚ, ਤੇ ਜਿਹੜਾ ਵਰਤਾਵਾ ਹੁੰਦਾ ਜਿਹਨੂੰ ਪਿੱਛੋਂ ਸਰਕਾਰਾਂ ਦਿੰਦੀਆਂ ਨੇ ਤੇ ਗਾਂਹ ਉਹ ਸਹੀ ਵੰਡਦਾ ਨਹੀਂ ਜਾਂ ਆਪਦੇ ਨੇੜਲਿਆਂ ਨੂੰ ਦੇ ਦਿੰਦਾ। ਤੇ ਜਿਵੇਂ ਬੱਚਾ, ਉਹ ਬੱਚੇ ਨੂੰ 1 ਰੁਪਈਆ ਦੇਤਾ ਤੇ ਉਹ ਡਿੱਗ ਪਿਆ, ਰੋਣ ਲੱਗ ਗਿਆ ਬੱਚਾ। ਉਹਦੇ ਪਿਤਾ ਨੇ ਪੁੱਛਿਆ ਕਿਉਂ ਰੋਨਾ? ਕਹਿੰਦਾ ਮੇਰਾ ਪਿਤਾ ਜੀ ਰੁਪਈਆ ਡਿੱਗ ਪਿਆ। ਉਸਨੇ ਕਹਿੰਦਾ ਵੀ ਰੋ ਨਾ ਤੂੰ, 1 ਰੁਪਈਆ ਲੈ ਲਾ। ਉਹ ਰੁਪਈਆ ਦੇਤਾ, ਉਹ ਫੇਰ ਰੋਣੋਂ ਨਾ ਹਟੇ। ਉਹ ਕਹਿੰਦਾ ਕਾਕਾ ਕਿਉਂ ਰੋਨਾ? ਕਹਿੰਦਾ ਮੈਂ ਪਿਤਾ ਜੀ ਤਾਂ ਰੋਨਾ ਵੀ ਹੁਣ ਮੇਰੇ ਕੋਲੇ 2 ਬਣ ਜਾਣੇ ਸੀ। ਫੇਰ ਵੀ ਲਾਲਚ ਹੈ ਜਿਹੜੀ। ਸੋ ਇਸ ਕਰਕੇ ਸਾਹਿਬ ਨੇ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਵੀ ਇਹਨਾਂ ਤੇ ਕਦੇ ਵੀ ਭਰੋਸਾ ਨਾ ਕਰੋ। ਸੋ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਰਹਿਮਤ ਕਰਦੇ ਨੇ।
ਕਿ ਚਾਰ ਕੱਕਿਆਂ ਤੇ ਵੀ ਭਰੋਸਾ ਨਾ ਕਰੋ। ਕਿਹੜਿਆਂ ਤੇ? ਮਹਾਰਾਜ ਕਹਿੰਦੇ ਨੇ, ਰਹਿਮਤ ਕਰਦੇ ਨੇ ਵੀ ਕਾਮੀ ਪੁਰਸ਼ ਤੇ ਕਦੇ ਭਰੋਸਾ ਨਾ ਕਰੋ, ਜਿਹੜਾ ਮਤਲਬ ਕਿ ਇਸ ਗੱਲੋਂ ਕੱਚਾ ਹੈ ਕਿ ਕਾਮੀ ਬੰਦੇ ਤੇ ਕਦੇ ਭਰੋਸਾ ਨਾ ਕਰੋ। ਤੇ ਦੂਜਾ ਕਪਟ ਕਰਨ ਵਾਲੇ ਤੇ, ਜਿਹੜਾ ਕਪਟ ਛਲ ਕਰਦਾ, ਫਰੇਬ ਕਰਦਾ, ਭਾਵ ਠੱਗੀ ਧੋਖਾ ਕਰ ਜਾਂਦਾ ਹੈ। ਕਪਟੀ ਬੰਦਾ ਪਤਾ ਹੈ ਫਲਾਣੇ ਨਾਲ ਇਹਨੇ ਧੋਖਾ ਕੀਤਾ ਸੀ, ਉਹਨੂੰ ਲਾਲਚ ਦਿੱਤੀ। ਸੋ ਤੀਜਾ ਮਹਾਰਾਜ ਕਹਿੰਦੇ ਜਿਹੜਾ ਝਗੜਾਲੂ ਬੰਦਾ ਹਰ ਕੰਮ ਤੇ ਝਗੜਾ ਖੜਾ ਕਰ ਲੈਂਦਾ ਹੈ, ਉਹਦੇ ਤੇ ਕਦੇ ਭਰੋਸਾ ਨਾ ਕਰੋ। ਤੇ ਦੂਜਾ ਕੂੜ ਤੇ, ਜਿਹੜਾ ਕੂੜ ਬੋਲਦਾ, ਝੂਠ ਬੋਲਦਾ, ਉਹਦੇ ਤੇ ਕਦੇ ਵਿਸ਼ਵਾਸ ਨਾ ਕਰੋ। ਸੋ ਇਹਨਾਂ ਪੁਰਖਾਂ ਤੋਂ ਬਚ ਕੇ ਰਹੋਗੇ ਤੇ ਮਹਾਰਾਜ ਕਹਿੰਦੇ ਤੁਸੀਂ ਆਪਣਾ ਜੀਵਨ ਸੌਖਾ ਬਿਤਾ ਸਕਦੇ ਹੋ। ਜੇ ਇਹਨਾਂ ਦੇ ਨਾਲ ਤੁਸੀਂ ਵਾਹ ਵਾਸਤਾ ਜ਼ਿਆਦਾ ਰੱਖੋਗੇ ਤੇ ਫੇਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਤੁਹਾਨੂੰ ਸੁੱਖ ਨਹੀਂ ਮਿਲੇਗਾ। ਸੋ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਸਾਡਾ ਪਾਰ ਉਤਾਰਾ ਤਾਂ ਹੋਏਗਾ, ਸਾਡੀ ਜ਼ਿੰਦਗੀ ਤਾਂ ਸਫਲ ਹੋਏਗੀ ਜੇ ਅਸੀਂ ਭਾਈ ਸੌਖੇ ਰਹਿਣੇ ਚਾਹੁੰਦੇ ਹਾਂ ਤੇ ਸਾਨੂੰ ਗੁਰੂ ਦੇ ਬਚਨਾਂ ਤੇ, ਗੁਰੂ ਦੇ ਪਾਏ ਪੂਰਨਿਆਂ ਤੇ ਚੱਲਣਾ ਪਏਗਾ। ਮਨ ਆ ਜਿਹੜਾ ਮੋਹ ਮਾਇਆ ਤੋਂ ਉੱਪਰ ਉੱਠ ਕੇ ਸੇਵਾ ਸਿਮਰਨ ਨਾਲ ਪ੍ਰੇਮ ਮੋਹ ਪਾਉਣਾ ਪਵੇਗਾ। ਤਾਂ ਕਿ ਇੱਥੇ ਰਿਹਾ ਤਾਂ ਕੋਈ ਨਹੀਂ, ਪਰ ਜਿਨ੍ਹਾਂ ਨੇ ਸੰਸਾਰੀ ਪਦਾਰਥਾਂ ਤੋਂ ਉੱਪਰ ਉੱਠ ਕੇ ਆਪਣਾ ਅੱਗਾ ਸਵਾਰਿਆ, ਸੇਵਾ ਸਿਮਰਨ ਦੇ ਨਾਲ ਜੁੜੇ ਨੇ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ, ਜੋ ਆਇਆ ਉਹਨੇ ਸਭ ਨੇ ਚੱਲ ਜਾਣਾ, ਤੇ ਕਿਆ ਮੁਖ ਲੈ ਕੇ ਜਾਏਗਾ, ਫਿਰ ਕੀ ਮੂੰਹ ਦਿਖਾਏਗਾ। ਜਮ ਕਾ ਠੇਂਗਾ ਬੁਰਾ ਉਹ ਨਹੀਂ ਸਹਿਆ ਜਾਏ। ਬਹੁਤ ਤਕੜੇ ਨੇ ਜਮਦੂਤ, ਇੱਕ ਥੱਪੜ ਮਾਰਦੇ ਨੇ ਬੰਦਾ ਲੋਟਰੀਆਂ ਲਵਾ ਦਿੰਦੇ ਨੇ, ਬਹੁਤ ਉਹਨਾਂ ਦੇ ਵਿੱਚ ਤਾਕਤ ਹੈ। ਸੋ ਸੱਚੇ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਅਨਪੜ੍ਹ ਬੰਦਾ ਹੁੰਦਾ ਨਾ, ਉਹ ਅੰਨ੍ਹਿਆਂ ਵਾਂਗੂ ਚੱਲਦਾ ਹੈ। ਸੋ ਇਸ ਕਰਕੇ ਵਿੱਦਿਆ ਲੈਣੀ ਬਹੁਤ ਜ਼ਰੂਰੀ ਆ। ਮਨ ਸਮਝਾਵਨ ਕਾਰਨੇ ਕਿਛ ਪੜ੍ਹੀਏ ਗਿਆਨ। ਜੇ ਪੜ੍ਹ ਨਹੀਂ ਸਕਦੇ, ਕੋਈ ਵੀ ਬੰਦਾ ਪੜ੍ਹ ਸਕਦਾ, ਕਿਸੇ ਵੀ ਉਮਰ ਦੇ ਵਿੱਚ ਗੁਰਮੁਖੀ ਸਿੱਖ ਸਕਦਾ ਹੈ। ਸੋ ਜਿਹੜੀ ਵਿੱਦਿਆ ਹੈ ਇਹਨੂੰ ਤੀਜਾ ਨੇਤਰ ਮੰਨਿਆ ਹੈ ਕਿ ਜੇ ਤੁਹਾਡੇ ਕੋਲੇ ਵਿੱਦਿਆ ਹੈ, ਤੁਸੀਂ ਪੜ੍ਹਦੇ ਹੋ ਤੇ ਤੁਹਾਨੂੰ ਪੜ੍ਹਨ ਦੇ ਨਾਲ ਤੁਹਾਡੀ ਬੁੱਧੀ ਹੈ ਜਿਹੜੀ ਸ਼ੁੱਧ ਹੋ ਜਾਏਗੀ, ਤੁਹਾਨੂੰ ਅਕਲ ਆ ਜਾਏਗੀ, ਤੁਸੀਂ ਪੜ੍ਹੋਗੇ ਤੇ ਭਾਵ ਕਿ ਤੁਹਾਨੂੰ ਕੋਈ ਆਪਣੇ ਜਾਲ ਵਿੱਚ ਨਹੀਂ ਫਸਾ ਸਕਦਾ। ਜਿਹੜੇ ਅੱਜ ਤਾਂਤਰਿਕ ਲੋਕ ਨੇ ਜਾਂ ਹੋਰ ਲੋਕ ਨੇ, ਉਹ ਅਨਪੜ੍ਹ ਲੋਕਾਂ ਨੂੰ ਜ਼ਿਆਦਾ ਫਸਾ ਰਹੇ ਨੇ। ਤੇ ਅਨਪੜ੍ਹ ਬੰਦੇ ਨੇ ਜਿਹਨੇ ਕੁਛ ਪੜ੍ਹਿਆ ਨਹੀਂ, ਕੁਛ ਸੁਣਿਆ ਨਹੀਂ, ਤੇ ਉਹ ਫਸ ਜਾਂਦੇ ਨੇ। ਪੜ੍ਹਿਆ ਲਿਖਿਆ ਬੰਦਾ ਸੁਚੇਤ ਹੁੰਦਾ ਹੈ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਭਾਈ ਇਹਦੇ ਵਾਸਤੇ ਤੁਹਾਨੂੰ ਗੁਰਮਤਿ ਦੀ ਸੋਝੀ ਲੈਣੀ ਪਊਗੀ। ਸਭ ਤੋਂ ਪਹਿਲਾਂ ਤੇ ਸਾਡੇ 'ਚ ਕਮੀ ਇਹ ਆ, ਅਸੀਂ ਗੁਰਬਾਣੀ ਸਿੱਖਣ ਨੂੰ ਤਿਆਰ ਨਹੀਂ ਆ। ਕਮ ਸੇ ਕਮ ਜਿਹੜਾ ਨਿਤਨੇਮ ਕਰਦੇ ਆ ਉਹ ਤੇ ਗੁਰੂ ਘਰ ਦੇ ਹੈੱਡ ਗ੍ਰੰਥੀ ਤੋਂ ਸਿੱਖੋ।
ਤੇ ਗੁਰਬਾਣੀ ਨੂੰ ਸਿੱਖੋ, ਜਪਜੀ ਸਾਹਿਬ ਦੀ ਸੰਥਿਆ ਲਓ, ਰਹਿਰਾਸ ਸਾਹਿਬ ਦੀ ਨਿਤਨੇਮ ਦੀ ਸੰਥਿਆ ਲਓ ਵੀ ਕਿਵੇਂ ਗੁਰਬਾਣੀ ਪੜ੍ਹਨੀ ਹੈ, ਕਿਵੇਂ ਗੁਰਬਾਣੀ ਦਾ ਉਚਾਰਨ ਕਰਨਾ ਹੈ। ਸੋ ਆਪਾਂ ਜਿਵੇਂ ਮਤਲਬ ਕਿ ਪੜ੍ਹਦੇ ਹਾਂ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਇੱਕ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਕਈ ਹੁਣ ਇਹਨੂੰ ਗੁਰਾਂ ਕਹੀ ਜਾਂਦੇ ਨੇ, ਉੱਤੇ ਬਿੰਦੀ ਲਾ ਕੇ ਉਚਾਰਨ ਕਰੀ ਜਾਂਦੇ ਨੇ। ਇਹ ਤੇ ਬਹੁਤ ਵਚਨ ਬਣ ਗਿਆ। ਬਹੁ ਵਚਨ ਦਾ ਮਤਲਬ ਫਿਰ ਅਰਥ ਕੀ ਬਣ ਗਿਆ? ਗੁਰਾਂ ਇੱਕ ਦੇ ਬੁਝਾਈ, ਵੀ ਸਾਡੇ ਗੁਰੂਆਂ ਨੂੰ ਇੱਕ ਪ੍ਰਮਾਤਮਾ ਬਾਰੇ ਕੋਈ ਸਮਝਾਓ ਵੀ ਪ੍ਰਮਾਤਮਾ ਕੀ ਹੈ। ਵੀ ਹਾਲੇ ਤੱਕ ਗੁਰੂਆਂ ਨੂੰ ਪਤਾ ਹੀ ਕੋਈ ਨਹੀਂ ਵੀ ਰੱਬ ਕੀ ਹੈ। ਗੁਰੂ ਤੇ ਗੁਰ ਪਰਮੇਸ਼ਰ ਇੱਕੋ ਜਾਣ, ਪਰ ਜਦੋਂ ਅਸੀਂ ਉਹਨੂੰ ਸ਼ੁੱਧ ਉਚਾਰਨ ਕਰਾਂਗੇ, ਗੁਰਾ ਗੱਗੇ ਨੂੰ ਔਂਕੜ, ਰਾਰੇ ਨੂੰ ਕੰਨਾ, ਬਿੰਦੀ ਕਿਉਂ ਲਾਈ ਹੈ? ਗੁਰਾ ਇੱਕ ਦੇ ਬੁਝਾਈ। ਅਸੀਂ ਅਰਦਾਸ ਕਰ ਰਹੇ ਹਾਂ ਕਿ ਹੇ ਗੁਰੂ ਨਾਨਕ, ਸਾਨੂੰ ਇੱਕ ਪਰਮਾਤਮਾ ਬਾਰੇ ਸਮਝਾ ਜੋ ਸਾਰਿਆਂ ਜੀਆਂ ਦਾ ਦਾਤਾ ਹੈ, ਜੋ ਸਭ ਨੂੰ ਦਾਤਾਂ ਦੇ ਰਿਹਾ ਹੈ। ਸੋ ਇਸ ਕਰਕੇ ਬਹੁਤ ਇਹੋ ਜਿਹੇ ਉਚਾਰਨ ਹਨ ਜਿਹੜੇ ਅਸੀਂ ਗਲਤ ਉਚਾਰਨ ਕਰ ਰਹੇ ਹਾਂ। ਤੇ ਜੇ ਕਿਸੇ ਨੂੰ ਕਹਿੰਦੇ, ਉਹ ਕਹਿੰਦੇ ਮੈਂ ਤਾਂ ਪੜ੍ਹ ਲੈਂਦਾ। ਉਹ ਪੜ੍ਹ ਤਾਂ ਲੈਂਦਾ ਭਾਈ, ਪਰ ਕਿਸੇ ਦੇ ਕੋਲੇ ਪੜ੍ਹ ਕੇ ਤੇ ਵੇਖ, ਕੋਈ ਗਲਤੀ ਆ ਉਹਨੂੰ ਸ਼ੁੱਧ ਕਰ, ਸਾਫ਼ ਕਰ, ਸਹੀ ਰਾਹ ਤੇ ਤੁਰ। ਪੜ੍ਹ ਤਾਂ ਸਾਰੇ ਹੀ ਲੈਂਦੇ ਹਨ, ਪੜ੍ਹਨ ਨੂੰ ਕੀ ਆਖਣਾ ਹੈ, ਪਰ ਕਾਨਫੀਡੈਂਸ ਤਾਂ ਨਹੀਂ ਹੈ ਨਾ ਵੀ ਮੈਂ ਸ਼ੁੱਧ ਪੜ੍ਹ ਰਿਹਾ। ਸੋ ਇਹ ਗੁਰੂ ਘਰ ਦੀ ਮਰਜ਼ਾਦਾ ਹੈ। ਸੋ ਬਾਬਾ ਦੀਪ ਸਿੰਘ ਨੇ ਸੰਥਿਆ ਭਾਈ ਮਨੀ ਸਿੰਘ ਤੋਂ ਲਈ। ਹੋਰ ਵੀ ਜਿੱਡੇ ਹੀ ਵੱਡੇ ਵੱਡੇ ਮਹਾਂਪੁਰਸ਼ ਹੋਏ ਨੇ, ਸਭ ਇੱਕ ਦੂਜੇ ਤੋਂ ਗੁਰਬਾਣੀ ਸਿੱਖ ਕੇ ਪੜ੍ਹਦੇ ਰਹੇ ਨੇ। ਸੋ ਦਸਵੇਂ ਪਾਤਸ਼ਾਹ ਨੇ ਜੋ 52 ਬਚਨ ਲਿਖੇ ਨੇ, ਅੰਤਲੇ ਟਾਈਮ 52 ਬਚਨ ਲਿਖੇ ਨੇ, ਉਹਦੇ 'ਚ ਲਿਖਿਆ ਕਿ ਗੁਰਬਾਣੀ ਪੰਥ ਦੇ ਵਿਦਵਾਨਾਂ ਤੋਂ ਪੜ੍ਹ ਕੇ ਸਿੱਖ ਕੇ ਪੜ੍ਹੋ। ਸੋ ਅਸੀਂ ਇਹ ਚੀਜ਼ ਨੂੰ ਸੋਚਦੇ ਹੀ ਨਹੀਂ ਹਾਂ, ਵਿਚਾਰਦੇ ਹੀ ਨਹੀਂ ਹਾਂ। ਸੋ ਕਿਸੇ ਵੀ ਢੰਗ ਨਾਲ ਅੱਜ ਸੰਥਿਆ ਦਿੱਤੀ ਜਾ ਰਹੀ ਹੈ। ਸੋਸ਼ਲ ਮੀਡੀਆ ਰਾਹੀਂ ਕਈ ਸਿੰਘ ਯਤਨ ਕਰ ਰਹੇ ਨੇ, ਘਰੇ ਬੈਠਿਆਂ ਨੂੰ ਸੰਥਿਆ ਦੇਈਏ, ਉਹਦੇ ਨਾਲ ਨਾਲ ਪੜ੍ਹ ਕੇ ਦੇਖੋ, ਸੋਚੋ ਅਸੀਂ ਕਿਵੇਂ ਪੜ੍ਹਨਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਗੁਰੂ ਜੀ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ, ਗੁਰਮਤਿ ਦੀ ਸੰਗਤਾਂ ਦੀ ਸੇਵਾ ਬਖਸ਼ਣ। ਸਾਰੀ ਸੰਗਤ ਫਤਿਹ ਬੁਲਾਈ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।